ਅੱਗੇ ਆ ਜਾ, ਆ ਜਾ ਫਿਰ ਭੱਜਿਆ ਆ, ਲਿਆਂਦੀ ਤੇਰੇ ਵਾਸਤੇ ਦਾਲ ਅੱਜ। ਆ ਜਾ ਫਿਰ, ਆ ਜਾ। ਕਿੱਧਰ ਭੱਗ ਗਿਆ ਸੀ ਤੂੰ? ਕਿੱਧਰ ਭੱਗ ਗਿਆ ਸੀ? ਹੈ ਬੱਗੇ, ਕਿੱਧਰ ਭੱਗ ਗਿਆ ਸੀ ਤੂੰ? ਭੁੱਖ ਲੱਗੀ ਸੀ ਓਏ? ਭੁੱਖ ਲੱਗੀ ਸੀ ਬੱਗੇ? ਇਹਦਾ ਡਿੱਕੀ ਜਾਂਦਾ ਸੀ ਨਾ ਓਏ, ਇਹਦਾ ਡਿੱਕੀ ਜਾਂਦਾ ਸੀ ਤੂੰ ਹਨਾ। ਹੁਣ ਤਾਂ ਖਾ ਕੇ ਗਿਆ ਸੀ ਡੈਡੀ ਤੋਂ। ਹੈਂ, ਖਾ ਕੇ ਨਹੀਂ ਗਿਆ ਤੂੰ ਪਹਿਲਾਂ? ਖਾ ਕੇ ਤਾਂ ਗਿਆ ਸੀ, ਖਾ ਕੇ ਤਾਂ ਗਿਆ ਸੀ ਬਾਈ। ਬਾਹਲੀ ਭੁੱਖ ਲੱਗੀ ਸੀ ਵਿਚਾਰੇ ਨੂੰ। ਚੱਲ ਕੱਲ ਨੂੰ ਕੁਛ ਹੋਰ ਲਿਆਉਂ, ਚੰਗਾ ਹੋਰ ਲਿਆਉਂ। ਚੱਲ ਉੱਤੇ ਆ ਜਾ ਫਿਰ, ਇੱਥੇ ਆ ਜਾ, ਇੱਥੇ ਬਾਹਲੀ ਸੋਹਣੀ ਆਉਂਦੀ ਉਹ ਵੀਡੀਓ। ਆ ਜਾ, ਆ ਭੱਜ, ਇੱਥੇ ਆ ਜਾ, ਆ ਜਾ, ਆ ਜਾ ਭੱਜ। ਇਹ ਇੱਥੇ ਵੀਡੀਓ ਬਾਹਲੀ ਸੋਹਣੀ ਆਉਂਦੀ। ਆ ਜਾ ਭੱਜ, ਇੱਥੇ ਆ ਜਾ ਉੱਤੇ। ਹੁਣ ਉੱਤੇ ਪਿਆ ਇਹ, ਆ ਜਾ, ਤੇਰੇ ਵਾਸਤੇ ਆ, ਆ ਜਾ, ਤੇਰੇ ਵਾਸਤੇ ਆ। ਇੱਥੇ ਆ ਜਾ, ਉਹਦੇ ਵੀਡੀਓ ਬਾਹਲੀ ਸੋਹਣੀ ਆਉਂਦੀ ਆ। ਹਾਂ ਇੱਥੇ ਐਂ ਬਾਹਲਾ ਸਿਆਣਾ ਤੂੰ, ਬਾਹਲਾ ਜ਼ਿਆਦਾ ਸਿਆਣਾ ਬਾਈ ਬੱਗਾ ਦਾ। ਜਮਾਂ ਹੀ ਡਰ ਲੱਗਦਾ ਤੈਨੂੰ ਇੱਥੋਂ? ਜਮਾਂ ਹੀ ਡਰਦਾ ਨਾ ਤੂੰ ਮੈਥੋਂ ਡਰਦਾ ਨਾ ਭਾਪੇ ਤੋਂ ਡਰਦਾ, ਬੰਦਾ ਠੀਕ ਆ ਤੂੰ। ਰੱਜ ਲਾ, ਰੱਜ ਲਾ। ਦੂਜਾ ਕਿੱਥੇ ਆਪਣਾ ਲਿਆ ਜੀ? ਦੂਜਾ ਭੱਜ ਗਿਆ ਹੁਣ, ਰੱਜ ਗਿਆ ਇੰਨੀ ਛੇਤੀ। ਚੱਲ ਤੇਰੀ ਮਰਜ਼ੀ ਆ, ਕੱਲ ਨੂੰ ਆ ਜੀ ਫਿਰ।